ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਜਾ ਰਿਹਾ ਜੋ ਆਪਣੀ ਕਿ ਸ਼ਾਮ ਨੂੰ ਅੰਗਰੇਜ਼ੀ ਦੀ ਲਾਈਵ ਕਲਾਸ ਲੱਗੇਗੀ। ਤੁਹਾਨੂੰ ਪਤਾ ਹੈ ਕੱਲ ਨੂੰ ਤੁਹਾਡਾ ਕੀ ਹੈ, ਇੰਗਲਿਸ਼ ਦਾ ਪੇਪਰ ਹੈ, ਅੰਗਰੇਜ਼ੀ ਦਾ ਪੇਪਰ ਹੈ ਬਾਰਾਂ ਜਨਵਰੀ ਨੂੰ, ਠੀਕ ਹੈ। ਕੋਈ ਛੁੱਟੀ ਨਹੀਂ ਹੈ। ਸਭ ਤੋਂ ਵੱਡਾ ਦੁੱਖ ਇਹ ਹੈ ਵੀ ਇਹਦੇ ਵਿੱਚ ਕੋਈ ਵੀ ਛੁੱਟੀ ਨਹੀਂ ਹੈ। ਪੈਂਤੀ ਨੰਬਰ ਦਾ ਪੇਪਰ ਹੈ, ਜਿਹਦੇ ਵਿੱਚ ਕੀ ਹੈ, ਇੱਕ ਪੈਰਾਗ੍ਰਾਫ ਆਏਗਾ, ਉਸ ਤੋਂ ਬਾਅਦ ਅੱਠ ਨੰਬਰ ਦੀ ਗ੍ਰਾਮਰ ਆਏਗੀ, ਦੋ ਨੰਬਰ ਦੇ ਕੋਈ ਸੈਂਟੈਂਸ ਬਣਾਉਣੇ ਆਉਣਗੇ ਤੇ ਉਸ ਤੋਂ ਬਾਅਦ ਇੱਕ ਐਪਲੀਕੇਸ਼ਨ, ਨੋਟਿਸ ਜਾਂ ਲੈਟਰ ਆਏਗਾ ਇਹਨਾਂ ਵਿੱਚੋਂ ਤੇ ਪੰਦਰਾਂ ਨੰਬਰ ਦੀ ਪੈਡਾਗੋਜੀ ਆਏਗੀ, ਠੀਕ ਹੈ। ਇਹ ਟੋਟਲ ਤੁਹਾਡਾ ਕੀ ਹੈ, ਪੇਪਰ ਦਾ ਓਵਰਵਿਊ ਹੈ। ਛੇ ਨੰਬਰ ਦਾ ਪੈਰਾਗ੍ਰਾਫ, ਦੋ ਨੰਬਰ ਦਾ ਇੱਕ ਸੈਂਟੈਂਸ, ਅੱਠ ਨੰਬਰ ਦੀ ਕੀ ਹੋ ਗਈ ਤੁਹਾਡੇ ਕੋਲ ਗ੍ਰਾਮਰ, ਚਾਰ ਨੰਬਰ ਦਾ ਹੋ ਗਿਆ ਇੱਕ ਐਪਲੀਕੇਸ਼ਨ ਤੇ ਲਾਸਟ ਕੀ ਆ ਗਈ ਤੁਹਾਡੇ ਕੋਲ ਪੰਦਰਾਂ ਨੰਬਰ ਦੀ ਪੈਡਾਗੋਜੀ, ਜਿਹਦੇ ਵਿੱਚ ਪੰਜ ਕੁਐਸਚਨ ਆਉਣਗੇ। ਓਕੇ, ਸੋ ਅੱਜ ਸਾਡੀਆਂ ਲਾਈਵ ਕਲਾਸਾਂ ਲੱਗਣਗੀਆਂ। ਕਲਾਸਾਂ ਦਾ ਸਮਾਂ ਰਹੇਗਾ ਅਰਾਊਂਡ ਤਿੰਨ ਵਜੇ। ਪਹਿਲੀ ਕਲਾਸ ਤਿੰਨ ਤੋਂ ਚਾਰ, ਉਸ ਤੋਂ ਬਾਅਦ ਚਾਰ ਵੀਹ ਤੋਂ ਲੈ ਕੇ ਪੰਜ ਵੀਹ ਤੱਕ, ਉਸ ਤੋਂ ਅਗਲੀ ਕਲਾਸ ਛੇ ਤੋਂ ਲੈ ਕੇ ਸੱਤ ਵਜੇ ਤੱਕ, ਉਸ ਤੋਂ ਅਗਲੀ ਕਲਾਸ ਸਾਢੇ ਸੱਤ ਤੋਂ ਲੈ ਕੇ ਸਾਢੇ ਅੱਠ ਤੱਕ। ਇਹ ਚਾਰ ਕਲਾਸਾਂ ਲੱਗਣਗੀਆਂ ਆਪਣੀਆਂ ਚਾਰ ਘੰਟੇ ਦੀਆਂ। ਓਕੇ, ਸੋ ਇਹਦੇ ਵਿੱਚ ਤੁਹਾਨੂੰ ਕੀ ਹੈ, ਪੈਡਾਗੋਜੀ ਦੇ ਕੁਐਸਚਨ ਕਰਵਾਏ ਜਾਣਗੇ ਇੱਕ ਕਲਾਸ ਦੇ ਵਿੱਚ। ਦੂਜੀ ਕਲਾਸ ਦੇ ਵਿੱਚ ਤੁਹਾਨੂੰ ਕੀ ਹੈ, ਜਿਹੜੇ ਪੁਰਾਣੇ ਪੇਪਰਾਂ ਦੇ ਵਿੱਚ ਗ੍ਰਾਮਰ ਆਈ ਉਹ ਕਰਵਾਈ ਜਾਏਗੀ। ਉਸ ਤੋਂ ਬਾਅਦ ਇੱਕ ਕਲਾਸ ਦੇ ਵਿੱਚ ਕੀ ਹੈ, ਪੁਰਾਣੇ ਪੇਪਰਾਂ ਦੀ ਪੈਡਾਗੋਜੀ ਕਰਵਾਈ ਜਾਏਗੀ ਤੇ ਲਾਸਟ ਕਲਾਸ ਦੇ ਵਿੱਚ ਐਪਲੀਕੇਸ਼ਨ ਦਾ ਫਾਰਮੈਟ ਦੁਬਾਰਾ ਦੱਸਿਆ ਜਾਏਗਾ, ਨੋਟਿਸ ਦਾ ਫਾਰਮੈਟ ਦੁਬਾਰਾ ਦੱਸਿਆ ਜਾਏਗਾ ਤੇ ਲਾਸਟ ਆਪਣਾ ਲੈਟਰ ਦਾ ਫਾਰਮੈਟ ਵੀ ਦੱਸਿਆ ਜਾਏਗਾ। ਓਕੇ, ਸੋ ਇਹ ਚਾਰ ਘੰਟੇ ਆ, ਸਾਢੇ ਤਿੰਨ ਘੰਟੇ ਤੁਸੀਂ ਮੰਨ ਕੇ ਚੱਲੋ, ਸਾਢੇ ਤਿੰਨ ਤੋਂ ਚਾਰ ਘੰਟੇ ਦੇ ਵਿਚਾਲੇ ਕਲਾਸਾਂ ਲੱਗਣਗੀਆਂ ਤੁਹਾਡੀਆਂ, ਠੀਕ ਹੈ। ਸੋ ਅੱਜ ਦੀ ਕਲਾਸ ਹੈ ਜਿਹੜੀ, ਤੁਸੀਂ ਜੇਕਰ ਓਨਲੀ ਇੰਗਲਿਸ਼ ਦੀ ਕਲਾਸ ਲੈਣੀ ਹੈ, ਤੁਸੀਂ ਸੱਤਰ ਰੁਪੀਸ ਦੇ ਵਿੱਚ ਤੁਹਾਨੂੰ ਇਹ ਮਿਲੇਗੀ, ਠੀਕ ਹੈ। ਅੱਜ ਵਾਲੀ ਜਿਹੜੀ ਇੰਗਲਿਸ਼ ਦੀ ਕਲਾਸ ਹੋਏਗੀ, ਇਹ ਸਿਰਫ ਪਚਾਸੀ ਰੁਪੀਸ ਦੇ ਵਿੱਚ ਤੁਹਾਨੂੰ ਮਿਲੇਗੀ। ਤੇ ਜੇਕਰ ਤੁਸੀਂ ਕੰਬੋ ਪੈਕ ਲੈਣਾ ਚਾਹੁੰਦੇ ਹੋ, ਮਤਲਬ ਮੈਥ ਤੇ ਇੰਗਲਿਸ਼ ਦੋਵਾਂ ਦੀ ਲਾਈਵ ਕਲਾਸਾਂ, ਜਿਵੇਂ ਮੈਥ ਦਾ ਪੇਪਰ ਆਏਗਾ ਤੁਹਾਡਾ ਬਾਈ ਜਨਵਰੀ ਨੂੰ, ਠੀਕ ਹੈ, ਜਿਹਦੇ ਵਿੱਚ ਦੋ ਛੁੱਟੀਆਂ, ਤਾਂ ਦਸ ਘੰਟਿਆਂ ਦੀ ਕਲਾਸ ਲੱਗੇਗੀ ਟੋਟਲ ਮੈਥ ਦੀ ਤਿੰਨ ਦਿਨਾਂ ਦੇ ਵਿੱਚ। ਓਕੇ, ਸੋ ਦੋਵਾਂ ਦਾ ਪ੍ਰਾਈਸ ਹੈਗਾ ਤੁਹਾਡੇ ਕੋਲ ਇੱਕ ਸੌ ਪੱਚੀ ਰੁਪੀਸ ਤੇ ਜੇਕਰ ਤੁਸੀਂ ਓਨਲੀ ਇੰਗਲਿਸ਼ ਦੀ ਕਲਾਸ ਲੈਣੀ ਹੈ ਅੱਜ ਵਾਸਤੇ, ਇਹਦਾ ਪ੍ਰਾਈਸ ਕੀ ਹੈ, ਸਿਰਫ ਪਚਾਸੀ ਰੁਪੀਸ। ਓਕੇ, ਹੁਣ ਕਲਾਸਾਂ ਜੁਆਇਨ ਕਿਵੇਂ ਕਰਨੀਆਂ, ਇਹ ਪ੍ਰੋਸੀਜਰ ਵੀ ਤੁਹਾਨੂੰ ਦੱਸ ਦਈਏ। ਤਾਂ ਤੁਸੀਂ ਕੀ ਹੈ, ਮੇਰਾ ਗੂਗਲ ਪੇ ਨੰਬਰ ਹੈਗਾ ਪਚਾਨਵੇਂ ਜ਼ੀਰੋ ਚੌਦਾਂ ਬਿਆਲੀ ਪੰਜ ਸੌ ਤਿੰਨ, ਇਹਦੇ ਉੱਪਰ ਤੁਸੀਂ ਪੇਮੈਂਟ ਕਰਕੇ ਸਕਰੀਨਸ਼ਾਟ ਭੇਜਣਾ ਤੇ ਨਾਲ ਲਿਖ ਕੇ ਭੇਜਣਾ ਇੰਗਲਿਸ਼, ਕਦੀ ਇਕੱਲੀ ਇੰਗਲਿਸ਼ ਦੀ ਕਲਾਸ ਲੈਣੀ ਹੈ ਜਾਂ ਇੰਗਲਿਸ਼ ਤੇ ਮੈਥ ਦੋਵਾਂ ਦੀ ਕਲਾਸ ਲੈਣੀ ਹੈ, ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਇੱਕ ਗਰੁੱਪ ਦੇ ਵਿੱਚ ਐਡ ਕਰਾਂਗੇ, ਜਿੱਥੇ ਕਿ ਚਾਰਾਂ ਕਲਾਸਾਂ ਅੱਜ, ਤੇ ਜੇਕਰ ਮੈਥ ਦੀ ਕਲਾਸ ਵੀ ਵਿੱਚ ਲਈ ਹੈ ਫਿਰ ਬਾਈ ਤਰੀਕ ਨੂੰ, ਸੌਰੀ ਉੱਨੀ, ਵੀਹ, ਇੱਕੀ ਤਿੰਨੇ ਦਿਨ ਤੁਹਾਨੂੰ ਕਿ ਲਿੰਕ ਮਿਲੇਗਾ ਮੈਥ ਦਾ ਵੀ। ਓਕੇ, ਸੋ ਇਹ ਮੇਰਾ ਕਾਲਿੰਗ ਨੰਬਰ ਵੀ ਆ, ਜੇਕਰ ਤੁਸੀਂ ਜ਼ਿਆਦਾ ਜਾਣਕਾਰੀ ਚਾਹੁੰਦੇ ਹੋ ਇਸ ਨੰਬਰ ਦੇ ਉੱਪਰ ਕਾਲ ਕਰ ਸਕਦੇ ਹੋ। ਸਾਰਾ ਇੰਗਲਿਸ਼ ਦਾ ਆਪਾਂ ਦੁਬਾਰਾ ਰਿਵਾਈਜ਼ ਕਰ ਦਾਂਗੇ ਅੱਜ, ਜਿੰਨਾ ਪੈਂਤੀ ਨੰਬਰ ਦਾ ਨਾ ਸਾਰਾ ਆਪਾਂ ਚਾਰ ਘੰਟਿਆਂ ਦੇ ਵਿੱਚ ਪੂਰੇ ਦਾ ਪੂਰਾ ਆਪਾਂ ਰਿਵਾਈਜ਼ ਕਰਾਂਗੇ। ਸੋ ਵਧੀਆ ਤਿਆਰੀ ਹੋ ਜਾਏਗੀ, ਕਿਉਂਕਿ ਜੇ ਇੰਗਲਿਸ਼ ਵਿੱਚੋਂ ਰੀਪੇਅਰ ਆ ਜੇ ਫਿਰ ਤੁਹਾਨੂੰ ਘੱਟੋ ਘੱਟ ਪੰਜ ਸੌ ਰੁਪਏ ਕੀ ਭਰਨਾ ਪਏਗਾ, ਨਾਲੇ ਤੁਹਾਡਾ ਇੱਕ ਸਾਲ ਖਰਾਬ ਹੋਏਗਾ, ਨਾਲੇ ਕੀ ਪੀ ਐਸ ਟੈਟ ਐਲੀਜੀਬਲ ਨਹੀਂ ਹੋਣਾ। ਤਾਂ ਪਚੱਤਰ ਕੋਈ ਵੱਡੀ ਡੀਲ ਨਹੀਂ ਹੈ। ਤੇ ਜੇਕਰ ਮੈਥ ਵੀ ਲੈਣਾ ਹੈ, ਉਹਦਾ ਕੰਬੋ ਪ੍ਰਾਈਸ ਹੈਗਾ ਸੱਤ ਸੌਰੀ ਇੱਕ ਸੌ ਪੱਚੀ, ਇੱਕ ਸੌ ਪੱਚੀ ਰੁਪਏ, ਕਿਉਂਕਿ ਇਕੱਲੀ ਮੈਥ ਦੀ ਕਲਾਸ ਤੁਹਾਨੂੰ ਕਿ ਸੌ ਰੁਪਏ 'ਚ ਮਿਲੇਗੀ, ਜਿਹਦੇ ਕਿ ਦੋ ਦਿਨ ਰਿਵੀਜ਼ਨ ਕਰਾਵਾਂਗੇ। ਸੋ ਵੈਸੇ ਤਾਂ ਤੁਹਾਨੂੰ ਤੁਹਾਨੂੰ ਇੱਕ ਸੌ ਪਝੱਤਰ 'ਚ ਪਏਗਾ, ਤੇ ਜੇ ਕੰਬੋ ਪੈਕ ਲੈਂਦੇ ਹੋ ਤੁਸੀਂ ਕੀ ਆ, ਫਿਰ ਤੁਹਾਨੂੰ ਕੀ ਸਿਰਫ ਇੱਕ ਸੌ ਪੱਚੀ ਰੁਪਏ 'ਚ ਪਏਗਾ। ਸੋ ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, ਠੀਕ ਹੈ? ਤੇ ਜੇਕਰ ਤੁਸੀਂ ਬੈਚ ਲੈਣਾ ਹੋਵੇ, ਇੱਥੇ ਪੇਮੈਂਟ ਕਰਕੇ ਮੈਨੂੰ ਸਕਰੀਨਸ਼ਾਟ ਜ਼ਰੂਰ ਭੇਜਣਾ। Okay, thank you very much.